ਦਾ ਜ਼ਬਰੀ ਵਿਆਹ ਕਰਾਉਣ ਅਤੇ ਉਸ ਦੇ ਨਾਲ ਜਬਰ ਜਨਾਹ ਦੇ ਦੋਸ਼ ਦੇ ਹੇਠ ਲੜਕੀ ਦੇ ਪਿਤਾ, ਭੂਆ, ਤਾਏ ਦੇ ਲੜਕੇ ਅਤੇ ਪਤੀ, ਸੱਸ, ਸਹੁਰਾ ਖਿਲਾਫ ਨਾਭਾ ਸਦਰ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ। ਪੀੜਤਾ ਨੇ ਆਪ ਅਦਾਲਤ ਦੇ ਅੱਗੇ ਗੁਹਾਰ ਲਗਾ ਕੇ ਕਾਰਵਾਈ ਕਰਵਾਈ ਹੈ। ਪੀੜਤਾ ਅਨੁਸਾਰ ਉਸ ਦਾ ਕੋਈ ਭਰਾ ਨਾ ਹੋਣ ਕਾਰਨ ਉਸ ਦੇ ਤਾਏ ਦੇ ਲੜਕੇ ਗੁਰਸੇਵਕ ਸਿੰਘ ਅਤੇ ਭੂਆ ਨੇ ਪਿਤਾ ਜਗਤਾਰ ਸਿੰਘ ਤੇ ਦਬਾਅ ਪਾ ਕੇ 2015 ਦੇ ਵਿੱਚ ਉਸ ਦਾ ਵਿਆਹ ਦੁੱਗਣੀ ਉਮਰ ਦੇ ਵਿਅਕਤੀ ਅਜੀਤ ਸਿੰਘ ਦੇ ਨਾਲ ਕਰਵਾ ਦਿੱਤਾ ਤੇ ਉਸ ਸਮੇਂ ਉਹ ਸਿਰਫ 16 ਸਾਲ ਦੀ ਸੀ। ਉਸ ਦੀ ਮਾਤਾ ਵੀ ਜਿਹੜੀ ਇਹ ਵਿਆਹ ਦੇ ਪੂਰੀ ਤਰ੍ਹਾਂ ਖਿਲਾਫ ਸੀ, ਪਰ ਇਹ ਜਬਰੀ ਵਿਵਾਦ ਦੇ ਕਰਕੇ ਉਸ ਦੀ ਮਾਤਾ ਸਦਮੇ ਦੇ ਵਿੱਚ ਆਪਣੀ ਆਵਾਜ਼ ਖੋ ਬੈਠੀ ਤੇ ਵਿਆਹ ਤੋਂ ਇੱਕ ਹਫ਼ਤੇ ਬਾਅਦ ਹੀ ਅਕਾਲ ਚਲਾਣਾ ਕਰ ਗਈ। ਮੁਲਜ਼ਮ ਅਜੀਤ ਸਿੰਘ ਨੇ 4 ਮਹੀਨੇ ਬਾਅਦ ਪੀੜਤਾ ਦੇ ਉੱਪਰ ਤਸ਼ੱਦਦ ਕਰਕੇ ਗਰਭਵਤੀ ਹਾਲਤ ਦੇ ਵਿੱਚ ਘਰੋਂ ਕੱਢ ਦਿੱਤਾ ਤੇ 2016 ਦੇ ਵਿੱਚ 17 ਸਾਲ ਦੀ ਉਮਰ ਦੇ ਵਿੱਚ ਉਹ ਮਾਂ ਬਣੀ। ਪੀੜਤਾ ਨੇ ਇਕੱਲੇ ਆਪਣਾ ਬੱਚਾ ਪਾਲਦੇ ਹੋਏ ਪਿਛਲੇ ਸਾਲ ਆਪਣੇ ਪੇਕੇ ਅਤੇ ਸਹੁਰੇ ਪਰਿਵਾਰ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਗੁਹਾਰ ਲਗਾਈ। ਹਾਈ ਕੋਰਟ ਨੇ ਇਸ ਦਾ ਗੰਭੀਰ ਨੋਟਿਸ ਲਿਆ ਹੈ ਤੇ ਹੁਣ ਨਾਭਾ ਸਦਰ ਪੁਲਿਸ ਨੇ ਉਪਰੋਕਤ 6 ਮੁਲਜ਼ਮਾਂ ਦੇ ਖਿਲਾਫ ਨਾਬਾਲਿਗ ਦਾ ਵਿਆਹ ਕਰਾਉਣ, ਜਬਰ ਜਨਾਹ ਅਤੇ ਪੋਕਸੋ ਐਕਟ ਦੇ ਤਹਿਤ ਜਿਹੜਾ ਹੈ ਕੇਸ ਦਰਜ ਕੀਤਾ ਹੈ।
ਮੇਰੀ ਮਰਜ਼ੀ ਦੇ ਖਿਲਾਫ ਕੀਤੀ ਗਈ ਸੀਗੀ। ਮੇਰੇ ਫਾਦਰ, ਮੇਰੇ ਤਾਇਆ ਜੀ ਦਾ ਬੇਟਾ ਤੇ ਮੇਰੀ ਭੂਆ ਕੁਲਵਿੰਦਰ ਕੌਰ ਦਾ ਇਹਨਾਂ ਵਿੱਚ ਹੱਥ ਸੀਗਾ ਤੇ ਮੇਰੇ ਫਾਦਰ ਨੇ ਮੇਰੀ Marriage ਮੇਰੇ ਬ੍ਰਦਰ, ਤਾਏ ਦੇ ਬੇਟੇ ਗੁਰਸੇਵਕ ਸਿੰਘ ਅਤੇ ਮੇਰੀ ਭੂਆ ਦੇ ਕਹਿਣ ਤੇ ਫਤਿਹਗੜ੍ਹ ਛੰਨਾ ਕੀਤੀ ਗਈ। ਉਸ ਟਾਈਮ ਮੇਰੀ ਉਮਰ 16 ਸਾਲ ਸੀ।
ਕੀ
ਚ ਕਹਿੰਦੇ ਮੇਰੇ ਭੂਆ ਤੇ ਮੇਰੇ ਬ੍ਰਦਰ ਦੀ ਮਨਸ਼ਾ ਇਹ ਸੀਗੀ, ਜਿਹੜੀ ਮੇਰੇ ਫਾਦਰ ਨੂੰ ਜ਼ਮੀਨ ਆਉਂਦੀ ਆ, ਉਸ ਨੂੰ ਆਪ ਹੜੱਪਣਾ ਚਾਹੁੰਦੇ ਸੀਗੇ।
ਅੱਛਾ।
ਖੁਆਬ ਸੀਗੇ ਮੈਂ ਪੜ੍ਹ ਕੇ ਕੋਈ IAS, IPS ਬਣਾਂ, ਬਟ ਮੇਰੇ ਉਸ ਟਾਈਮ ਖੁਆਬ ਸਾਰੇ ਅਧੂਰੇ ਰਹਿ ਗਏ ਸੀਗੇ। ਬਟ ਮੈਂ ਹੁਣ ਆਪਣੀ ਸਟੱਡੀ ਰੈਗੂਲਰ ਕਰ ਰੱਖੀ ਆ ਤੇ ਬੱਚੇ ਨੂੰ ਵੀ ਮੇਰੇ ਚਾਚਾ ਚਾਚੀ ਦੀ ਸਪੋਰਟ ਨਾਲ ਪੜ੍ਹਾ ਰਹੀ ਆ ਤੇ ਮੈਂ ਖੁਦ ਵੀ ਪੜ੍ਹ ਰਹੀ ਹਾਂ ਜੀ।
ਹੁਣ ਕੀ ਸਟੱਡੀ ਕਰ?
ਮੇਰਾ 8 ਸਾਲ ਦਾ ਜੀ।
ਜਿਹੜਾ ਹੈਗਾ
ਘਰ ਵਾਲੇ ਨੂੰ ਮੇਰੇ ਚਾਚਾ ਚਾਚੀ ਵੱਲੋਂ ਬਹੁਤ ਹਦਾਇਤ ਕੀਤੀ ਗਈ ਵੀ ਬੱਚੀ ਦੀ ਏਜ ਘੱਟ ਆ, ਵੀ ਤੂੰ ਇਸ Marriage ਤੋਂ ਇਨਕਾਰ ਕਰ ਦੇ। ਬਹੁਤ ਪਹੁੰਚ ਕੀਤੀ ਉਹਨਾਂ ਤੱਕ, ਬਟ ਉਹਨਾਂ ਨੇ ਕਹਿੰਦੇ ਇਸ ਚੀਜ਼ ਨੂੰ ਇਨਕਾਰ ਕਰ ਦਿੱਤਾ ਵੀ ਅਸੀਂ Marriage ਕਰਵਾਉਣੀ ਆ ਤਾਂ ਇਸ ਨਾਲ ਹੀ ਕਰਵਾਉਣੀ ਆ। ਦਰਵਾਜ਼ੇ ਖੜਕਾਏ ਇਸ ਇਨਸਾਫ ਲਈ, ਬਟ ਲਾਸਟ ਤੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਮੇਰਾ ਸਦਰ ਥਾਣੇ ਨਾਭਾ ਵਿੱਚ ਪਰਚਾ ਦਰਜ ਹੋਇਆ, ਜਿਹਦੇ ਵਿੱਚ ਤਿੰਨ ਬੰਦਿਆਂ ਦੀ ਅਰੈਸਟ ਹੋ ਚੁੱਕੀ ਆ।
ਤੇ
ਪੁਲਿਸ ਦਾ ਬਹੁਤ ਵਧੀਆ ਰਵੱਈਆ ਰਿਹਾ। ਸਦਰ ਥਾਣੇ ਵੱਲੋਂ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਮਾਨਯੋਗ SHO sir, ASI Rajinder sir ਦਾ ਬਹੁਤ ਵਧੀਆ ਸਹਿਯੋਗ ਮਿਲਿਆ ਮੈਨੂੰ। ਪਰ ਹੁਣ ਮੈਨੂੰ ਇਨਸਾਫ ਦੀ ਆਸ ਜਾਗੀ ਸੀ ਜਦੋਂ ਮੇਰੀ ਮਾਨਯੋਗ ਹਾਈ ਕੋਰਟ ਵੱਲੋਂ ਆਰਡਰ ਪਾਸ ਹੋਏ ਸੀਗੇ, ਉਦੋਂ ਕਹਿੰਦੇ ਉਸ ਤੋਂ ਬਾਅਦ ਪਰਚਾ ਲਾਂਚ ਹੋਣ ਤੋਂ ਬਾਅਦ ਮੈਨੂੰ ਬਹੁਤ ਸਕੂਨ ਮਿਲਿਆ ਵੀ ਅੱਜ ਸ਼ਾਇਦ ਮੈਨੂੰ ਮੇਰੇ ਇਨਸਾਫ ਮਿਲਣ ਦੀ ਆਸ ਜਾਗੀ ਸੀ।
ਹੁਣ ਸੈਟੀਸਫਾਈ ਹੋ ਲਾਈਫ ਤੋਂ?
ਹਾਂਜੀ ਸਰ, ਬਹੁਤ ਹੱਦ ਤੱਕ ਸੈਟੀਸਫਾਈ ਹਾਂ, ਬਟ ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਹੋ ਜਾਂਦੀ, ਉਦੋਂ ਤੱਕ ਮੇਰੀ ਜੰਗ ਜਾਰੀ ਰਹੂਗੀ ਜੀ।
ਤਿੰਨ।
ਮੇਰੀ ਮਦਰ ਇਸ Marriage ਦੇ ਖਿਲਾਫ ਸੀਗੇ ਤੇ ਉਹਨਾਂ ਦੀ ਮੇਰੀ Marriage ਤੋਂ 2 ਦਿਨ ਬਾਅਦ ਹੀ ਉਹਨਾਂ ਨੇ ਬੋਲਣਾ ਚੱਲਣਾ ਬੰਦ ਕਰ ਦਿੱਤਾ ਸੀ ਤੇ ਮੇਰੀ Marriage ਦੇ 1 ਵੀਕ ਬਾਅਦ ਹੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਉਸ ਟਾਈਮ ਮੇਰੇ ਹਸਬੈਂਡ ਦੀ ਏਜ 32 ਸੀ, 32 ਸਾਲ ਦਾ ਸੀ ਤੇ ਉਸ ਟਾਈਮ ਉਹਨਾਂ ਨੇ ਤਾਂ ਵੀ ਇਹ ਸਭ ਤੋਂ ਜਾਣ ਬੁੱਝ ਕੇ ਮੇਰੇ ਨਾਲ Marriage ਕਰਵਾਈ ਤੇ ਮੇਰੇ ਨਾਲ ਕੁੱਟਮਾਰ ਦਾ ਰਵੱਈਆ ਵਰਤਿਆ, ਕੁੱਟਮਾਰ ਕਰਦੇ ਰਹੇ, ਮੇਰੇ ਨਾਲ ਬਹੁਤ ਧੱਕੇਸ਼ਾਹੀ ਹੁੰਦੀ ਰਹੀ ਤੇ ਮੈਨੂੰ 4 ਮਹੀਨੇ ਹੀ ਉਹਨਾਂ ਨੇ ਆਪਣੇ ਪਾਸ ਰੱਖਿਆ। ਉਸ ਤੋਂ ਬਾਅਦ ਮੈਂ ਮੇਰੇ ਚਾਚਾ ਜੀ ਪਾਸ ਆਪਣੇ ਬੱਚੇ ਨਾਲ ਇਹ ਲੜਾਈ ਲੜ ਰਹੀ ਹਾਂ ਜੀ।
ਲੜਕੀ ਲਵਪ੍ਰੀਤ ਕੌਰ, ਜਿਹਨੇ ਕਿ ਇੱਕ ਸਾਡੇ ਕੋਲ ਆਇਆ ਸੀਗਾ, ਹਾਈ ਕੋਰਟ ਇਹਨੇ ਰਿਟ ਪਾਈ ਸੀ, ਜਿਸ ਦੇ ਵਿੱਚ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਈ ਸੀ ਵੀ ਇਹਦਾ 2 ਮਹੀਨਿਆਂ ਦੇ ਵਿੱਚ ਵਿੱਚ, ਇਹਦਾ ਟਾਈਮ ਬਾਉਂਡ ਸੀਗਾ ਵੀ 2 ਮਹੀਨਿਆਂ ਦੇ ਵਿੱਚ ਇਹਨੂੰ ਜਸਟਿਸ ਜਿਹੜੀ ਹੈ ਡਿਲੀਵਰ ਕੀਤੀ ਜਾਵੇ। ਜਿਸ ਤੇ ਅਸੀਂ ਪੜਤਾਲ ਕਰਕੇ ਜਿਹੜੀ ਇਹਦਾ 2016 ਦੇ ਵਿੱਚ ਇਹਦੀ Marriage ਹੋਈ ਸੀ, ਉਦੋਂ ਇਹਦੀ ਉਮਰ 16 ਸਾਲ ਸੀ ਤੇ 17 ਸਾਲ ਦੀ ਇਹਦੇ ਵਿੱਚ ਇਹਦੇ ਲੜਕਾ ਪੈਦਾ ਹੋਇਆ ਸੀ। ਉਸ ਸੰਬੰਧੀ ਇਹਨੇ ਦਿੱਤਾ ਸੀ ਵੀ ਮੇਰਾ ਜਿਹੜਾ ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਗਿਆ ਅੰਡਰ ਏਜ, ਜਿਸ ਤੇ ਅਸੀਂ ਮੁਕੱਦਮਾ ਨੰਬਰ 156/24 ਜਿਹੜਾ ਦਰਜ ਕੀਤਾ ਹੈ, IPC 376 ਤੇ ਚਾਈਲਡ ਜਿਹੜਾ Marriage ਪ੍ਰੀਵੈਂਸ਼ਨ ਐਕਟ ਹੈ 9, 10 ਤੇ ਇੱਕ ਚਿਲਡਰਨ ਫਰੋਮ ਸੈਕਸ਼ੂਅਲ ਅਫੈਂਸਸ ਜਿਹੜਾ ਪੋਕਸੋ ਦਾ 6 ਜਿਹੜਾ ਐਕਟ ਤੇ ਲੱਗਿਆ। ਇਸ ਤਰ੍ਹਾਂ ਸਾਹਮਣੇ ਆਇਆ ਵੀ ਜਿਹੜੀ ਇਹਨੇ ਵਿਰੋਧ ਕੀਤਾ, ਇਹਦੇ ਚਾਚਾ ਚਾਚੀ ਨੇ ਵੀ ਕੀਤਾ, ਜਿੱਥੇ ਹੁਣ ਮੌਜੂਦਾ ਰਹਿ ਰਹੀ ਹੈ, ਪਰ ਇਹਨਾਂ ਦੀ ਕਿਸੇ ਨੇ ਸੁਣੀ ਨਹੀਂ। ਜਿਹੜਾ ਕਿ ਇਹਦੇ ਫਾਦਰ ਨੇ ਧੱਕੇ ਨਾਲ ਵਿਆਹ ਕਰ ਦਿੱਤਾ ਤੇ ਇਹਦੇ ਸਹੁਰਿਆਂ ਨੂੰ ਵੀ ਦੱਸ ਦਿੱਤਾ ਸੀ ਵੀ ਇਹਦੀ ਉਮਰ ਛੋਟੀ ਹੈ। ਅੰਡਰਏਜ ਹੋਣ ਕਰਕੇ ਹੁਣ ਜਿਹੜੀ ਕਾਰਵਾਈ ਇਹਨਾਂ ਦੇ ਸਾਰਿਆਂ ਤੇ ਅਮਲ 'ਚ ਲਿਆਂਦੀ ਗਈ, ਉਹ ਸਾਹਮਣੇ ਨਹੀਂ ਆਈ। ਬਟ ਇਹਨਾਂ ਦੇ ਜਿਵੇਂ ਪਿੰਡਾਂ ਦੇ ਵਿੱਚ ਹੁੰਦਾ, ਤੁਹਾਨੂੰ ਨਹੀਂ, ਪਰ ਜਿਹੜਾ ਫਾਦਰ ਹੈ ਉਹ ਅਨਪੜ੍ਹ ਹੈ, ਥੋੜ੍ਹੀ ਐਜੂਕੇਸ਼ਨ ਦੀ ਲਿਟਰੇਸੀ ਦੀ ਘਾਟ ਕਰਕੇ ਇਹਨਾਂ ਦਾ ਜਿਹੜਾ ਉਹਨਾਂ ਨੇ ਧੱਕੇ ਨਾਲ ਉਦੋਂ ਵਿਆਹ ਕਰ ਦਿੱਤਾ ਸੀ। ਇਹ ਜਿਹੜਾ ਮੁਕੱਦਮਾ ਦਰਜ ਹੋਇਆ, ਇੱਕ ਇਹਦੇ ਫਾਦਰ, ਇਹਦੀ ਮਦਰ ਦੀ ਡੈਥ ਹੋ ਗਈ, ਫਾਦਰ ਇਹਦੇ, ਇੱਕ ਇਹਦੇ ਤਾਏ ਦਾ ਬੇਟਾ ਗੁਰਸੇਵਕ ਸਿੰਘ, ਇੱਕ ਇਹਨਾਂ ਦੇ ਜਿਹੜੇ ਹੈਗੇ ਨੇ ਇਹਦਾ ਘਰ ਵਾਲਾ ਅਜੀਤ ਸਿੰਘ, ਇਹਦੇ ਸੱਸ ਸਹੁਰਾ ਕੌਰ ਸਿੰਘ ਸਨ of Amar Singh ਅਤੇ ਜਸਮੇਲ ਕੌਰ ਵਾਈਫ ਆਫ ਕੌਰ ਸਿੰਘ। ਇਹ ਲੜਕੀ ਦੀ ਭੂਆ ਹੈ। ਸਹੁਰਾ ਪਿੰਡ ਕਿਹੜਾ ਨੇ?
ਕੁਲਵਿੰਦਰ ਕੌਰ ਜੀ, ਕੋਟਲੀ।
ਇਹ ਫਤਿਹਗੜ੍ਹ ਛੰਨਾ ਪਿੰਡ ਇਹਨਾਂ ਦਾ। ਇਹ ਲੜਕਾ ਕੋਈ ਠੇਕੇ ਬੇਸ ਤੇ ਕੋਈ PRTC ਦੇ ਵਿੱਚ ਕੰਮ ਕਰਦਾ, 28 ਸਾਲ ਦੀ ਸੀ। ਇਹਨਾਂ ਨੂੰ ਪਤਾ ਸੀ, ਤਾਂ ਹੀ ਇਹ ਮੁਕੱਦਮਾ ਦਰਜ ਹੋਇਆ।
ਡੀਏ ਸਾਹਿਬ ਤੋਂ।
ਇਹ ਡੀਏ ਸਾਹਿਬ ਦੀ ਅਸੀਂ ਜਿਹੜੀ ਹੈ ਇੱਥੋਂ ਲਿਖ ਕੇ ਭੇਜਿਆ ਸੀ। ਡੀਏ ਸਾਹਿਬ ਨੇ ਜੋ ਇਹਦੇ ਵਿੱਚ ਓਪੀਨੀਅਨ ਦਿੱਤੀ ਹੈ, ਜੋ ਉਹਨਾਂ ਨੇ ਰਾਏ ਦਿੱਤੀ ਹੈ, ਉਸ ਹਿਸਾਬ ਨਾਲ ਅਸੀਂ ਜਿਹੜੀ ਹੁਣ ਤੱਕ ਅਸੀਂ ਤਿੰਨ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ। ਇੱਕ ਇਹਦਾ ਫਾਦਰ ਨੂੰ, ਇੱਕ ਇਹਦੇ ਤਾਏ ਦਾ ਬੇਟਾ ਤੇ ਇੱਕ ਇਹਦਾ ਜਿਹੜਾ ਘਰ ਵਾਲਾ ਅਜੀਤ ਸਿੰਘ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਦੀ ਅਰੈਸਟ ਪਾ ਦਿੱਤੀ ਹੈ। ਬਾਕੀਆਂ ਦੀ ਭਾਲ ਜਾਰੀ ਹੈ, ਬਾਕੀ ਅਸੀਂ ਜਲਦ।